ਛੋਟਾ ਸਿੱਧੂ ਮੂਸੇਵਾਲਾ ਘਰ ਆ ਰਿਹਾ ਤੇ ਘਰ ਨੂੰ ਸਜਾਇਆ ਪਿਆ ਹੈ ਤੇ ਘਰ ਦੇ ਆਲੇ ਦਾਲੇ ਜਿਹੜੇ ਪੂਰੀ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਰੌਣਕਾਂ ਲੱਗੀਆਂ ਪਈਆਂ ਨੇ, ਘਰ ਦੇ ਵਿੱਚ ਗਿੱਧੇ ਤੇ ਭੰਗੜੇ ਪਾਏ ਜਾ ਰਹੇ ਨੇ। ਦੱਸਦੀ ਕਿ ਅੱਜ ਛੋਟਾ ਸਿੱਧੂ ਉਸ ਦਾ ਘਰ ਪ੍ਰਵੇਸ਼ ਹੈ ਤੇ ਉੱਥੇ ਹੀ ਸਗਲੇ ਲਗਾਏ ਗਏ ਨੇ। ਤੇ ਵੱਡੀ ਖਬਰ ਇਹ ਵੀ ਹੈ ਕਿ ਉਸ ਬੱਚੇ ਦਾ ਜਿਹੜਾ ਛੋਟਾ ਸਿੱਧੂ ਆ, ਉਸ ਦਾ ਘਰ ਪ੍ਰਵੇਸ਼ ਜਾਂ ਘਰ ਵਿੱਚ ਜਿਹੜਾ ਆਉਣਾ ਹੈ ਉਹ ਪੁਰਾਣੇ ਘਰ ਵਿੱਚ ਹੀ ਪਹਿਲਾਂ ਲਿਆਇਆ ਜਾਵੇਗਾ ਤੇ ਫਿਰ ਉਸ ਨੂੰ ਹਵੇਲੀ ਵਿੱਚ ਲੈ ਕੇ ਜਾਣਗੇ। ਤੇ ਉੱਥੇ ਹੀ ਘਰ ਦੇ ਵਿੱਚ ਜਿਹੜੇ ਸਗਨ ਕੀਤੇ ਜਾ ਰਹੇ ਨੇ, ਸਗਲੇ ਬੰਨੇ ਜਾ ਰਹੇ ਨੇ, ਨਿੰਮ ਦੇ ਪੱਤੇ ਬੰਨੇ ਜਾ ਰਹੇ ਨੇ ਤੇ ਜਿਹੜੇ ਪਿੰਡ ਦੇ ਲੋਕ, ਬਜ਼ੁਰਗ, ਰਿਸ਼ਤੇਦਾਰ, ਮਹਿਲਾਵਾਂ ਗਿੱਧਾ ਪਾ ਰਹੀਆਂ ਨੇ ਤੇ ਸੰਗੀਤ ਗਾ ਰਹੀਆਂ ਨੇ ਤੇ ਉੱਥੇ ਬੋਲੀਆਂ ਪਾ ਕੇ ਆਪਣਾ ਜਿਹੜਾ ਸਿੱਧੂ ਮੂਸੇ ਵਾਲੇ ਨਾਲ ਪਿਆਰ ਆ ਉਸ ਨੂੰ ਜ਼ਾਹਰ ਕੀਤਾ ਜਾ ਰਿਹਾ। ਦੱਸਦੀ ਕਿ ਅੱਜ ਛੋਟੇ ਸਿੱਧੂ ਦੀ ਜਿਹੜਾ ਘਰ ਪ੍ਰਵੇਸ਼ ਆ ਤਾਂ ਉੱਥੇ ਹੀ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜੀ ਪਈ ਹੈ।
ਕੀ ਨਾਮ ਹੈ ਜੀ?
ਰਣਜੀਤ ਕੌਰ ਵੀਰੇ।
ਰਣਜੀਤ ਜੀ, ਅੱਜ ਨਿੰਮ ਵੀ ਬੰਨ੍ਹਤੇ, ਪੁਰਾਣੇ ਘਰੇ ਫਿਰਦੇ ਆ ਤੇ ਸਾਰੇ ਪਾਸੇ ਨਿੰਮ ਬੰਨਤਾ, ਅੱਜ ਪੂਰੇ ਪਿੰਡ 'ਚ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਜੋ ਕੋਈ ਆਪਣਾ ਇਹ ਹੈਗਾ ਰਿਵਾਜ ਆਪਾਂ ਨਿੰਮ ਮੰਨਿਆ ਵੀਰ ਦਾ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਮਹਾਰਾਜ ਨੇ ਦੁਬਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ, ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ।
ਤੁਸੀਂ ਮਿਲੇ ਛੋਟੇ ਸਿੱਧੂ ਨੂੰ, ਦੇਖਿਆ ਕਿਹਦਾ ਲੱਗਾ?
ਹਾਂ ਵੀਰੇ, ਫੋਟੋਆਂ ਵੇਖੀਆਂ ਨੇ, ਬਹੁਤ ਪਿਆਰਾ ਬੱਚਾ ਹੈਗਾ। ਸੇਮ ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਵੀਰ ਦੀਆਂ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ, ਸਾਨੂੰ ਉਵੇਂ ਹੀ ਲੱਗਦਾ ਵੀਰ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੈ। ਮਹਾਰਾਜ ਨੇ, ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ, ਬਸ ਬੱਚਾ ਉਸੇ ਲਾਈਨ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ।
ਅਹ ਲੱਗਣਾ ਤਾਂ ਕੀ ਹੈ ਬਈ, ਅਹ ਖੁਸ਼ੀ ਹੈ। ਅਹ ਪੰਜਾਬੀ ਸੱਭਿਆਚਾਰ ਮੁਤਾਬਕ, ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮੁਤਾਬਕ ਜਦੋਂ ਸਾਡੇ ਖੁਸ਼ੀ ਹੁੰਦੀ ਹੈ ਘਰੇ ਅਸੀਂ ਨਿੰਮ ਬੰਨ੍ਹਦੇ ਹਾਂ, ਉਸੇ ਤਰ੍ਹਾਂ ਹੀ ਅੱਜ ਅਸੀਂ ਅਹ ਨਵੇਂ ਘਰੇ ਵੀ ਬੰਨ੍ਹਿਆ, ਸਮਾਧ ਤੇ ਬੰਨ੍ਹਿਆ ਤੇ ਇੱਥੇ ਨਮ- ਪੁਰਾਣੇ ਘਰੇ ਵੀ ਨਿੰਮ ਬੰਨ੍ਹ ਕੇ ਰਸਮ ਪੂਰੀ ਕੀਤੀ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੀਆਂ ਮਾਵਾਂ ਭੈਣਾਂ ਨੇ ਗੀਤ ਗਾ ਕੇ ਖੁਸ਼ੀ ਮਨਾਈ ਅਸੀਂ। ਨਹੀਂ, ਉਹ ਤਾਂ ਭੁੱਲ ਜਾਣ ਵੀ, ਉਹ ਤਾਂ ਬਾਈ ਨੇ ਵੀ ਕਿਹਾ ਸੀ ਵੀ ਭੁੱਲ ਜਾਓ ਤੁਸੀਂ, ਤੇ ਬਾਈ ਨੇ ਬਾਈ ਆਇਆ ਦੁਬਾਰੇ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਅਹ ਖੁਸ਼ੀਆਂ ਵਾਪਸ ਲੈ ਕੇ ਆਂਦੀਆਂ ਇਸ ਪੁਰਾਣੇ ਘਰੇ ਹਵੇਲੀ ਦੇ ਵਿੱਚ, ਤੇ ਅਸੀਂ ਬਹੁਤ ਅ, ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਦਿਨ ਦੀ ਜੀ।
ਹੈਲੋ ਬਾਈ, ਹਾਂ ਬਾਈ, ਹੈ ਬਾਈ, ਉਹ ਮੈਂ ਦੂਜੇ ਤੇ ਆਇਆ ਹੋਊਗਾ ਨਾ ਮੇਰਾ।
ਲਓ ਓਏ।
ਸਤਾਰਾਂ ਮਾਰਚ ਨੂੰ ਛੋਟੇ ਸਿੱਧੂ ਦਾ ਜਨਮ ਹੁੰਦਾ ਹੈ ਤੇ ਉਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਜਾਂਦਾ ਹੈ ਕਿ ਛੋਟੇ ਸਿੱਧੂ ਨੂੰ ਲੈ ਕੇ ਆਈ ਵੀ ਐਫ ਟੈਕਨੋਲੋਜੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾਂਦੇ ਨੇ। ਕੇਂਦਰ ਸਰਕਾਰ ਚਿੱਠੀ ਭੇਜਦੀ ਹੈ ਤਾਂ ਬਲਕੌਰ ਸਿੰਘ ਦਾ ਇੱਕ ਜਵਾਬ ਆਉਂਦਾ ਹੈ ਕੱਲ੍ਹ ਕਿ ਮੈਂ ਵਿਦੇਸ਼ ਤੋਂ ਜਿਹੜਾ ਟਰੀਟਮੈਂਟ ਕਰਵਾਇਆ ਤੇ ਇਹ ਕਾਨੂੰਨ ਦੇ ਦਾਇਰੇ ਵਿੱਚ ਲੈ ਕੇ ਰਹਿ ਕੇ ਹੀ ਕਰਵਾਇਆ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾ ਜਾਂਦੀ ਹੈ ਤਾਂ ਉਸ ਚਿੱਠੀ ਦਾ ਜਵਾਬ ਦੇ ਦਿੱਤਾ ਗਿਆ। ਪਰ ਉੱਥੇ ਹੀ ਪੰਜਾਬ ਦੇ ਤਮਾਮ ਲੋਕ ਜਿਹੜੇ ਚਾਅ ਮਨਾ ਰਹੇ ਨੇ ਤਾਂ ਉੱਥੇ ਹੀ ਪਰਿਵਾਰ ਵੀ ਚਾਅ ਮਨਾਇਆ ਜਾ ਰਿਹਾ। ਪਰਿਵਾਰ ਦੇ ਵਿੱਚ ਤੇ ਤਮਾਮ ਪਿੰਡ ਦੇ ਲੋਕ, ਰਿਸ਼ਤੇਦਾਰ ਗੀਤ ਗਾ ਰਹੇ ਨੇ, ਸੋਹਲੇ ਗਾ ਰਹੇ ਨੇ ਤੇ ਛੋਟੇ ਸਿੱਧੂ ਦੀ ਆਉਣ ਦੀ ਖੁਸ਼ੀ ਦੇ ਵਿੱਚ ਗਿੱਧੇ ਪਾਏ ਜਾ ਰਹੇ ਨੇ।